ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਪਿੰਡ ਦੁਸਾਂਝ ਕਲਾਂ ਦਾ ਰਹਿਣ ਵਾਲਾ ਇੱਕ ਬੇਵਸ ਪਿਓ ਆਪਣੀ ਤੇਰਾਂ ਸਾਲਾਂ ਦੀ ਧੀ ਦੇ ਇਲਾਜ ਲਈ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਦਰਅਸਲ ਤੇਰਾਂ ਸਾਲਾ ਪੀੜਤ ਬੱਚੀ ਲਵਦੀਪ ਕੌਰ ਲੀਵਰ ਦੀ ਬਿਮਾਰੀ ਨਾਲ ਜੂਝ ਰਹੀ ਹੈ ਤੇ ਡਾਕਟਰਾਂ ਮੁਤਾਬਕ ਬੱਚੀ ਦਾ ਲੀਵਰ ਟਰਾਂਸਪਲਾਂਟ ਹੋਣਾ ਹੈ, ਜਿਸ ਉੱਪਰ ਲਗਭਗ ਪੰਜਾਹ ਲੱਖ ਰੁਪਏ ਦਾ ਖਰਚਾ ਹੈ। ਪਰ ਗਰੀਬੀ ਦੇ ਚੱਲਦਿਆਂ ਇਹ ਪਰਿਵਾਰ ਆਪਣੀ ਬੇਟੀ ਦਾ ਇਲਾਜ ਕਰਵਾਉਣ ਤੋਂ ਅਸਮਰੱਥ ਹੈ, ਜਿਸ ਦੇ ਚੱਲਦਿਆਂ ਹੀ ਇਸ ਬੱਚੀ ਦੇ ਪਿਤਾ ਨੇ ਪਿੰਡ ਵਾਸੀਆਂ ਦੇ ਫਗਵਾੜਾ ਸ਼ਹਿਰ ਦੇ ਮੋਹਤਬਾਰ ਸੱਜਣਾ ਨਾਲ ਮਿਲ ਕੇ ਬਾਜ਼ਾਰ ਵਿੱਚ ਇੱਕ ਕੈਂਪ ਲਗਾ ਕੇ ਡੋਨੇਸ਼ਨ ਇਕੱਠੀ ਕੀਤੀ। ਜ਼ਿਕਰਯੋਗ ਹੈ ਕਿ ਆਪਣੀ ਬੱਚੀ ਨੂੰ ਨਵੀਂ ਜ਼ਿੰਦਗੀ ਦੇਣ ਲਈ ਇਹ ਬੇਵਸ ਪਿਓ ਆਪਣਾ ਹੀ ਲੀਵਰ ਦਾਨ ਕਰੇਗਾ। ਇਸ ਦੌਰਾਨ ਸ਼ਹਿਰ ਦੇ ਪਤਵੰਤਿਆਂ ਨੇ ਕਿਹਾ ਕਿ ਇਸ ਧੀ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਸੋਨੂ ਦੁਸਾਂਝ ਦੀ ਵੱਧ ਤੋਂ ਵੱਧ ਮਦਦ ਕਰਨ ਲਈ ਅੱਗੇ ਆਉਣਾ ਪਵੇਗਾ। ਉਹਨਾਂ ਨਾਲ ਹੀ ਅਪੀਲ ਕੀਤੀ ਕਿ ਇਹ ਵੀਡੀਓ ਪ੍ਰਸਿੱਧ ਪੰਜਾਬੀ ਗਾਇਕ ਅਤੇ ਪਿੰਡ ਦੁਸਾਂਝਾ ਦੇ ਹੀ ਜੰਪਲ ਦਲਜੀਤ ਦੁਸਾਂਝ ਤੱਕ ਪਹੁੰਚਾਈ ਜਾਵੇ, ਤਾਂ ਜੋ ਇਹ ਬੱਚੀ ਪੂਰੀ ਤਰ੍ਹਾਂ ਨਾਲ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਖੁਸ਼ ਰਹਿ ਸਕੇ। ਸੋ ਲੋੜ ਹੈ ਸਮੂਹ ਦਾਨੀ ਸੱਜਣਾ ਨੂੰ ਇਸ ਬੱਚੀ ਦੇ ਇਲਾਜ ਲਈ ਅੱਗੇ ਆਉਣ ਦੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਮੇਰੀ ਬੇਟੀ ਆ ਤੇਰਾਂ ਸਾਲ ਦੀ, ਜਿਹੜੀ ਜਨਮ ਤੋਂ ਹੀ ਲੀਵਰ ਬਿਮਾਰ ਆ। ਬਾਈ ਜਨਮ ਤੋਂ ਹੀ ਉਹਦਾ ਲੀਵਰ ਜਿਹੜਾ ਸੀਗਾ ਉਹ ਕੰਮ ਨਹੀਂ ਪ੍ਰੋਪਰ ਕਰਦਾ ਸੀ ਔਰ ਤੇਰਾਂ ਸਾਲ ਤੱਕ ਤਾਂ, ਤੇਰਾਂ ਸਾਲ ਦੀ ਹੁਣ ਹੋ ਗਈ ਆ, ਸੱਤ ਸਾਲ ਤੱਕ ਅਸੀਂ ਭਾਜੀ ਉਹਦਾ ਇਲਾਜ ਕਰਵਾਉਂਦੇ ਰਹੇ ਆ। ਔਰ ਉੱਨੀ ਤੋਂ ਬਾਅਦ ਕਰੋਨਾ ਜਦੋਂ ਆਇਆ, ਉੱਨੀ ਵੀਹ ਤੋਂ ਬਾਅਦ ਫਿਰ ਸਾਡਾ ਵੀ ਭਾਜੀ ਕੰਮ ਵੀ ਡੰਮ ਖਤਮ ਹੋ ਗਿਆ। ਉਸ ਤੋਂ ਬਾਅਦ ਹੁਣ ਸਾਡੇ ਕੋਲ ਇਲਾਜ ਲਈ ਉਹਦੇ ਲਈ ਪੈਸੇ ਨਹੀਂ ਬਚੇ। ਜੋ ਕੁਝ ਸਾਡੇ ਕੋਲ ਸੋਨਾ ਗੱਟਾ ਸੀ, ਇੱਕ ਮੇਰੀ ਨਵੀਂ ਕਾਰ ਸੀ ਉਹ ਵੇਚਤੀ ਸੀ, ਇੱਕ ਦੁਕਾਨ ਵੇਚੀ, ਤਕਰੀਬਨ ਬਹੁਤ ਪੈਸੇ ਭਾਜੀ ਲਾ ਚੁੱਕੇ ਆ। ਔਰ ਪਹਿਲਾਂ ਦਵਾਈ ਨਾਲ ਥੋੜਾ ਬਹੁਤਾ ਅਸਰ ਚੱਲਦਾ ਪਿਆ ਸੀਗਾ, ਲੀਵਰ ਕੰਮ ਕਰਦਾ ਪਿਆ ਸੀ, ਤੇ ਹੁਣ ਪਰ ਲੀਵਰ ਕੰਮ ਕਰਨੋਂ ਭਾਜੀ ਬਿਲਕੁਲ ਹੀ ਹਟ ਗਿਆ। ਪਿੰਡ ਸਾਡਾ ਦੁਸਾਂਝ ਕਲਾਂ ਆ ਭਾਜੀ। ਮੇਰਾ ਨਾਮ ਸੋਨੂ ਆ ਭਾਜੀ ਤੇ ਬੇਟੀ ਦਾ ਨਾਮ ਲਵਦੀਪ ਕੌਰ ਆ। ਮੰਗ ਭਾਜੀ ਕੋਈ ਨਾ ਕੋਈ ਅਸੀਂ ਚਾਹੁੰਦੇ ਆ ਕੋਈ ਐਨਜੀਓ ਅੱਗੇ ਆਵੇ, ਕੋਈ ਸੰਸਥਾ ਸਾਡਾ ਹੱਥ ਫੜੇ, ਕਿਉਂਕਿ ਇਲਾਜ ਬਹੁਤ ਭਾਜੀ ਮਹਿੰਗਾ ਆ। ਪਹਿਲਾਂ ਹੀ ਅਸੀਂ ਤਾਂ ਇਲਾਜ ਕਰਵਾ ਕਰਵਾ ਖਾਲੀ ਹੋ ਚੁੱਕੇ ਆ ਤੇ ਪੰਜਾਹ ਲੱਖ ਰੁਪਈਆ ਭਾਜੀ ਸਾਡੇ ਲਈ ਬਹੁਤ ਵੱਡੀ ਅਮਾਉਂਟ ਆ। ਤੇ ਅਸੀਂ ਚਾਹੁੰਦੇ ਆ ਸਾਡੇ ਪਿੰਡ ਦੀ ਦਲਜੀਤ ਭਾਜੀ ਆ, ਵੱਡੇ ਸਿੰਗਰ ਆ, ਅਸੀਂ ਚਾਹੁੰਦੇ ਆ ਉਹਨਾਂ ਤੱਕ ਇਹ ਵੀਡੀਓ ਕਿਸੇ ਤਰ੍ਹਾਂ ਤੁਸੀਂ ਪਹੁੰਚਾਓ ਸ਼ੇਅਰ ਕਰਕੇ, ਤਾਂ ਕਿ ਉਹਨਾਂ ਨੇ ਹੜ੍ਹ ਪੀੜਤਾਂ ਦੀ ਇੰਨੀ ਮਦਦ ਕੀਤੀ ਆ ਤਾਂ ਸਾਡੀ ਵੀ ਹੈਲਪ ਕਰੇ ਭਾਜੀ।
ਦੁਸਾਂਝਾ ਪਿੰਡ ਤੋਂ ਸਾਡਾ ਸੋਨੂ ਭਰਾ, ਇਹਦੀ ਬੇਟੀ ਆ ਲਵਦੀਪ ਕੌਰ, ਤੇਰਾਂ ਸਾਲ ਦੀ ਕੁੜੀ ਆ। ਕਹਿੰਦੇ ਜਦੋਂ ਧੀਆਂ ਦੀ ਗੱਲ ਆਵੇ ਤਾਂ ਰੱਬ ਆਪ ਵੀ ਨੀਚੇ ਆ ਜਾਂਦਾ ਆ। ਸੋ ਸਾਡੀ ਧੀ ਤੇਰਾਂ ਸਾਲ ਦੀ ਲਵਦੀਪ ਕੌਰ, ਬਚਪਨ ਤੋਂ ਹੀ ਉਹਦਾ ਨਾ ਲੀਵਰ ਖਰਾਬ ਆ ਤੇ ਉਹਦਾ ਫਾਦਰ ਹੁਣ ਲੀਵਰ ਟਰਾਂਸਪਲਾਂਟ ਕਰਾਉਣ ਦੀ ਗੱਲ ਕਰ ਰਹੇ ਆ, ਤੇ ਜਿਹੜਾ ਲੀਵਰ ਦੇਣਾ ਆ ਉਹ ਵੀ ਫਾਦਰ ਨੇ ਹੀ ਦੇਣਾ ਆ। ਪਰ ਜਿਹੜਾ ਖਰਚਾ ਆ ਉਹ ਖਰਚਾ ਆ ਰਿਹਾ ਇਸ ਵੇਲੇ ਪੱਚੀ ਤੋਂ ਤੀਹ ਲੱਖ ਰੁਪਈਆ। ਇਹ ਵੀਰ ਪੰਜਾਹ ਲੱਖ ਰੁਪਏ ਤੱਕ ਜੀ ਗੰਗਾ ਰਾਮ ਹਸਪੀਟਲ ਦੇ ਵਿੱਚ ਜਲੰਧਰ ਦੇ ਵਿੱਚ ਲੀਵਰ ਟਰਾਂਸਪਲਾਂਟ ਕਰਾਉਣਾ ਆ। ਦਿੱਲੀ ਦਿੱਲੀ ਕਰਵਾਉਣਾ ਆ? ਦਿੱਲੀ। ਦਿੱਲੀ ਟ੍ਰਾਂਸਪਲਾਂਟ ਹੋਣਾ ਜੀ ਗੰਗਾ ਰਾਮ ਹਸਪੀਟਲ ਦੇ ਵਿੱਚ। ਤੇ ਆਪਾਂ ਸਾਰੇ ਵੀਰਾਂ ਨੇ ਮਿਲ ਕੇ ਇਹ ਸੋਨੂ ਭਰਾ ਦੀ, ਦੁਸਾਂਝਾ ਪਿੰਡ ਦਾ ਜਿਹੜਾ ਸੋਨੂ ਭਰਾ ਆ, ਉਹਦੀ ਮਦਦ ਕਰਨੀ ਆ। ਜੇ ਹੋ ਸਕਦਾ ਤੇ ਮੇਰੇ ਵੀਰਿਓ, ਇਹ ਵੀਡੀਓ ਦਲਜੀਤ ਦੁਸਾਂਝ ਤੱਕ ਪਹੁੰਚਾ ਦਿਓ ਜਾਂ ਹੋਰ ਦੁਸਾਂਝਾ ਦੇ ਜਿਹੜੇ ਵੀ ਡੋਨਰ ਵੀਰ ਭਰਾ ਬਾਹਰ ਅਮਰੀਕਾ, ਇੰਗਲੈਂਡ, ਕੈਨੇਡਾ ਬੈਠੇ ਆ, ਉਹਨਾਂ ਤੱਕ ਪਹੁੰਚਾ ਦਿਓ, ਤਾਂ ਕਿ ਜਿਹੜਾ ਸੋਨੂ ਭਰਾ ਆ, ਉਹਦੀ ਧੀ, ਕਹਿੰਦੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਆ, ਸੋ ਉਹ ਧੀ ਦਾ ਮਦਦ ਹੋ, ਧੀ ਦੀ ਮਦਦ ਹੋ ਜਾਵੇ ਤੇ ਸਾਡੀ ਧੀ ਠੀਕ ਹੋ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।